ਉੱਪਰਲੇ ਪਾਸੇ ਘਰ ਸਾਰੇ ਨਾ, ਪੰਜ ਛੇ ਘਰ ਹੈਗੇ ਹਨ, ਛੇ ਛੇ, ਹਾਂਜੀ।
ਰਸਤਾ ਹੈਗਾ? ਰਸਤਾ ਕਲੀਅਰ ਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਬੇਲਾ ਧਿਆਨੀ ਦੇ ਵਾਸੀ ਹਾਂ ਜੀ। ਥੋੜ੍ਹੇ ਕੁ ਦਿਨ ਪਹਿਲਾਂ ਸਤਲੁਜ ਵਿੱਚ ਪਾਣੀ ਆਉਣ ਕਰਕੇ ਸਾਡੇ ਘਰਾਂ ਦੇ ਮਤਲਬ ਕਾਫੀ ਜ਼ਿਆਦਾ ਨੁਕਸਾਨ ਹੋਇਆ ਜੀ। ਘਰਾਂ ਦੇ ਵਿੱਚ ਪਾਣੀ ਆ ਗਿਆ, ਜਿਹਦੇ ਕਰਕੇ ਸਾਨੂੰ ਆਪਣੇ ਘਰ-ਬਾਰ ਛੱਡਣੇ ਪਏ ਤੇ ਇਸ ਕਰਕੇ ਅਸੀਂ ਇੱਥੇ ਆਪਣਾ ਪਲਾਸੀ ਪਿੰਡ ਵਿੱਚ ਰਹਿ ਰਹੇ ਹਾਂ। ਅਸੀਂ ਆਸਰਾ ਫਾਊਂਡੇਸ਼ਨ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਤੱਕ ਆਹ ਸਮਾਨ ਪਹੁੰਚਾਇਆ, ਸਾਡੀ ਮਦਦ ਕੀਤੀ ਤੇ ਸਾਨੂੰ ਆ ਕੇ ਦੇਖਿਆ ਜੀ। ਤੇ ਬਾਕੀ ਅਸੀਂ ਮਦਦ ਇਹੀ ਅਪੀਲ ਕਰਦੇ ਹਾਂ ਵੀ ਜੋ ਵੀ ਸਾਡਾ ਨੁਕਸਾਨ ਹੁੰਦਾ ਹਰ ਵਾਰੀ ਦਾ, ਤੇ ਸਾਨੂੰ ਡੰਗੇ ਲਗਵਾ ਕੇ ਦਿੱਤੇ ਜਾਣ, ਤੇ ਜਿਹੜਾ ਸਾਡੇ ਸਭ ਤੋਂ ਜ਼ਿਆਦਾ ਦਿੱਕਤ ਸਾਨੂੰ ਰਸਤੇ ਦੀ ਹੈ, ਸਾਡਾ ਰਸਤਾ ਵੀ ਬਣਵਾ ਕੇ ਦਿੱਤਾ ਜਾਵੇ। ਤੇ ਬਾਕੀ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਹਾਂਜੀ।
ਅੱਜ ਆਸਰਾ ਫਾਊਂਡੇਸ਼ਨ Sri Anandpur Sahib ਦੀ ਸਮੁੱਚੀ ਟੀਮ ਇਸ ਸੰਸਥਾ ਵੱਲੋਂ ਹੜ੍ਹ ਪ੍ਰਭਾਵਿਤ ਪਿੰਡ ਜਿਵੇਂ ਕਿ ਭਲਾਣ, ਭਨਾਮ, ਬੇਲਾ ਧਿਆਨੀ ਅਤੇ ਹੋਰ ਕੁਝ ਪਿੰਡਾਂ ਦੇ ਵਿੱਚ ਜਾ ਕੇ ਕੁਝ ਜ਼ਰੂਰੀ ਦਵਾਈਆਂ ਤੇ ਖਾਣ ਪੀਣ ਦੀਆਂ ਵਸਤੂਆਂ ਜਿਵੇਂ ਪਾਣੀ ਤੇ ਹੋਰ ਫਲ ਫਰੂਟ ਆਦਿ ਦੇ ਨਾਲ ਇਹਨਾਂ ਦੀ ਜਿਹੜੀ ਸਹਾਇਤਾ ਕੀਤੀ ਗਈ, ਤਾਂ ਜੋ ਇਸ ਮੁਸੀਬਤ ਦੀ ਘੜੀ ਦੇ ਵਿੱਚ ਇੱਕ ਇਨਸਾਨੀਅਤ ਦਾ ਧਰਮ ਨਿਭਾਉਂਦੇ ਹੋਏ ਅਸੀਂ ਇਹਨਾਂ ਦੇ ਨਾਲ ਖੜੀਏ ਤੇ ਇਹਨਾਂ ਨੂੰ ਭਰੋਸਾ ਦਿੱਤਾ ਗਿਆ ਕਿ ਅੱਗੇ ਵਾਸਤੇ ਹੋਰ ਵੀ ਕੋਈ ਜ਼ਰੂਰੀ ਜੇਕਰ ਲੋੜੀਂਦੀ ਵਸਤੂ ਦੀ ਜਾਂ ਕਿਸੇ ਤਰ੍ਹਾਂ ਦੀ ਸਹਾਇਤਾ ਦੀ ਲੋੜ ਹੈ ਤਾਂ ਸਾਡੀ ਸੰਸਥਾ ਤੁਹਾਡੇ ਇਹਨਾਂ ਦੇ ਕੰਮਾਂ ਦੇ ਲਈ ਨਾਲ ਖੜੇਗੀ।
ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਦੇਵਰਾਜ, ਸਰਪੰਚ ਪਿੰਡ ਭਨਾਮ ਤੋਂ। ਅੱਜ ਸਾਡੇ ਕੋਲ ਸਾਡੇ Sri Anandpur Sahib ਹਲਕੇ ਤੋਂ ਆਪਣੇ ਆਸਰਾ ਫਾਊਂਡੇਸ਼ਨ ਵਾਲੇ ਸਾਡੇ ਪਿੰਡ ਵਿੱਚ ਅੱਜ ਆਏ ਸੀਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹੜ੍ਹਾਂ ਦੀ ਸਥਿਤੀ ਦੇ ਨਾਲ ਇਸ ਟਾਈਮ ਕੁਦਰਤ ਦਾ ਪੂਰਾ ਕਹਿਰ ਹਰੇਕ ਜਗ੍ਹਾ ਵਾਪਰ ਰਿਹਾ ਹੈ ਤੇ ਇਸ ਮੁਸੀਬਤ ਦੀ ਘੜੀ ਦੇ ਵਿੱਚ ਹਰ ਪੰਜਾਬੀ ਵੀਰ, ਹੋਰ ਵੀ ਜਿੰਨੇ ਵੀ ਸਾਡੇ ਵੀਰ ਇੱਕ ਦੂਜੇ ਦੇ ਨਾਲ ਖੜ੍ਹ ਕੇ ਸਾਰਿਆਂ ਦਾ ਹੌਸਲਾ ਵਧਾ ਰਹੇ ਹੈ। ਤੇ ਅੱਜ ਇਹ ਸਾਡੇ ਵਿਚਕਾਰ ਆ ਕੇ ਸਾਡੇ ਲੋਕਾਂ ਦੀ ਇਹਨਾਂ ਨੇ ਮਦਦ ਕਰੀ ਹੈ। ਇਹਨਾਂ ਨੇ ਕੁਝ ਮੈਡੀਸਨਸ, ਫਰੂਟਸ, ਇਹ ਸਭ ਜੋ ਵੀ ਆਪਣਾ ਇੰਪੋਰਟੈਂਟ ਥਿੰਗਸ ਹੁੰਦੀਆਂ ਹੈ, ਉਹ ਡਿਸਟ੍ਰੀਬਿਊਟ ਕਰੀਆਂ ਹੈ ਸਾਰੇ ਇਹਨਾਂ ਲਈ, ਤੇ ਇਹਨਾਂ ਦਾ ਮੈਂ ਆਪਣੀ ਪੂਰੀ ਪੰਚਾਇਤ ਵੱਲੋਂ ਧੰਨਵਾਦ ਕਰਦਾ ਜੀ। ਸਤਿ ਸ਼੍ਰੀ ਅਕਾਲ ਜੀ।
वहाँ पर रहते हैं, एक बीमार है, वो 14 नंबर रूम में है, बाकी रूम बंद है उनके, चाबी हमारे पास है। 14 नंबर में? हाँ जी, एक 14 नंबर रूम की चाबी खुली है, वहाँ पर एक आपका बंदा स्टाफ है।
ਪ੍ਰਿੰਸ ਜੀ, ਹੋ ਜਾਓ ਨਾਲ ਨੂੰ।